ਹੈਲੋ ਬੱਚੋ, ਅੱਜ ਅਸੀਂ ਕਰਾਂਗੇ ਇੱਕ ਨਵੀਂ binne patr, ਆਪਣੀ ਸਹੇਲੀ ਜਾਂ ਮਿੱਤਰ ਨੂੰ ਆਪਣੇ ਵੱਡੇ ਭਰਾ ਦੇ ਵਿਆਹ ਤੇ ਆਉਣ ਲਈ binne patr। ਠੀਕ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਠੀਕ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਪਹਿਲਾਂ ਕੀ ਅਸੀਂ ਲਿਖਾਂਗੇ? ਪ੍ਰੀਖਿਆ ਭਵਨ, ਮਗਰ ਪਾਵਾਂਗੇ ਕੋਮਾ। ਪ੍ਰੀਖਿਆ ਭਵਨ ਦਾ ਮਤਲਬ ਹੁੰਦਾ ਕਿ ਅਸੀਂ ਇੱਥੇ ਅਸੀਂ ਆਪਣਾ ਇਹ ਦੱਸਣਾ ਹੁੰਦਾ ਆ ਐਡਰੈਸ ਵਗੈਰਾ ਜੋ ਵੀ ਹੁੰਦਾ ਨਾ, ਪ੍ਰੀਖਿਆ ਪਰ ਜਿੱਥੇ ਤੁਸੀਂ ਪੜ੍ਹਦੇ ਆ ਜਾਂ ਕੁਛ ਵੀ ਕਰਦੇ ਆ, ਹਨਾ, ਠੀਕ ਹੈ। ਤੇ ਮਗਰ ਅਸੀਂ ਇਸ ਸ਼ਹਿਰ ਦਾ ਨਾਂ ਲਿਖਣਾ ਤੇ ਮਗਰ ਡੰਡੀ ਪਾ ਦੇਣੀ ਆ ਤੇ ਇੱਥੇ ਤਰੀਕ ਪਾ ਦੇਣੀ ਜਿਸ ਦਿਨ ਤੁਸੀਂ ਇਨਵਾਈਟ ਕਰਨ ਲਈ ਜਾਂ, ਠੀਕ ਹੈ, ਸਹੇਲੀ ਜਾਂ ਮਿੱਤਰ ਨੂੰ ਆਉਣ ਲਈ ਕਹਿਣਾ, ਉਸ ਦਿਨ ਦੀ ਤਰੀਕ ਪਾ ਦੇਣੀ ਹੈ। ਪਿਆਰੀ ਸਹੇਲੀ ਪਿੰਕੀ, ਤੁਸੀਂ ਆਪਣਾ ਜੋ ਵੀ ਨਾਂ ਲਿਖਣਾ ਆਪਣੇ ਹਿਸਾਬ ਨਾਲ ਲਿਖਣਾ। ਤੈਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਵੱਡੇ ਵੀਰ ਜਸਮੀਤ ਦਾ ਵਿਆਹ ਇਸੇ ਮਹੀਨੇ ਦੀ ਅਠਾਰਾਂ ਤਾਰੀਖ ਨੂੰ ਹੈ। ਕਦੋਂ ਨੂੰ ਆ ਜਸਮੀਤ ਦਾ ਵਿਆਹ? ਇਸ ਮਹੀਨੇ ਦੀ ਅਠਾਰਾਂ ਤਾਰੀਖ ਨੂੰ ਆ। ਤੈਨੂੰ ਤੇ ਪਤਾ ਹੀ ਹੈ ਕਿ ਵੀਰ ਤੈਨੂੰ ਵੀ ਆਪਣੀ ਭੈਣ ਮੰਨਦਾ ਹੈ। ਮੈਂ ਚਾਹੁੰਦੀ ਹਾਂ ਕਿ ਅਸੀਂ ਦੋਵੇਂ ਭੈਣਾਂ ਮਿਲ ਕੇ ਵੀਰ ਦੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਕਰੀਏ। ਇਸ ਲਈ ਤੂੰ ਆਪਣੇ ਮਾਤਾ ਪਿਤਾ ਨੂੰ ਨਾਲ ਲੈ ਕੇ ਜਲਦੀ ਤੋਂ ਜਲਦੀ ਪਹੁੰਚ ਜਾ। ਠੀਕ ਹੈ, ਲਾਈਨ ਖਤਮ ਹੋ ਗਈ, ਮਗਰ ਡੰਡੀ ਦਾ ਖਿਆਲ ਜ਼ਰੂਰ ਰੱਖਣਾ ਆ, ਇਹਦੇ ਵੀ ਨੰਬਰ ਕੱਟੇ ਜਾਂਦੇ ਫਿਰ। ਮੈਨੂੰ ਪਤਾ ਹੈ ਕਿ ਤੂੰ ਜ਼ਰੂਰ ਆਵੇਂਗੀ, ਪਰ ਜੇ ਤੂੰ ਨਾ ਆਈ ਤਾਂ ਮੈਂ ਤੇਰੇ ਤੋਂ ਨਾਰਾਜ਼ ਹੋ ਜਾਵਾਂਗੀ। ਠੀਕ ਹੈ, ਕੀ ਕਹਿੰਦੇ? ਮੈਂ ਨਾਰਾਜ਼ ਹੋ ਜਾਵਾਂਗੀ ਤਾਂ ਤੂੰ ਮਤਲਬ ਨਾ ਆਈ ਤਾਂ। ਅੱਗੇ ਫਿਰ ਕੀ ਲਿਖਣਾ? ਜਦੋਂ ਇਹ ਸਾਰਾ ਕੁਝ ਲਿਖ ਲਿਆ, ਫਿਰ ਅਸੀਂ ਤੇਰੀ ਸਹੇਲੀ, ਮਤਲਬ ਜਿਹੜੀ ਸਹੇਲੀ ਆ ਵੀ ਜਿਹਨੇ ਐਪਲੀਕੇਸ਼ਨ ਲਿਖੀ ਆ ਉਹਨ, ਕੋਮਾ ਪਾ ਕੇ ਨਵਨੀਤ ਕੌਰ, ਇੱਥੇ ਡੰਡੀ ਪਾਉਣੀ ਆ ਜਦੋਂ ਲਾਈਨ ਖਤਮ ਹੋਈ ਆ। ਠੀਕ ਹੈ, ਇੱਥੇ ਫਿਰ ਅਸੀਂ ਟਿਕਟ ਲਾਣੀ ਆ, ਮਤਲਬ ਟਿਕਟ ਦਾ ਕੀ ਮਤਲਬ ਹੁੰਦਾ? ਅਸੀਂ ਆਪਣਾ ਐਡਰੈਸ ਦੇਣਾ ਆ। ਠੀਕ ਹੈ, ਜਿੱਥੇ ਜਾਣੀ ਚਿੱਠੀ ਉੱਥੇ ਐਡਰੈਸ ਦੇਣਾ। ਸਰਦਾਰ ਗੁਰਨਾਮ ਸਿੰਘ ਨੂੰ, ਬਾਰਾਂ ਅਮਨ ਨਗਰ, ਜਲੰਧਰ ਨੂੰ ਅਸੀਂ ਇਹ ਚਿੱਠੀ ਪੋਸਟ ਕੀਤੀ ਹੈ। ਠੀਕ ਹੈ, ਇਹ ਹੋ ਗਈ ਤੁਹਾਡੀ ਕਿਹੜੀ ਪੱਤਰ, binne patr, ਸਹੇਲੀ ਜਾਂ ਮਿੱਤਰ ਨੂੰ ਵੱਡੇ ਭਰਾ ਦੇ ਵਿਆਹ ਤੇ ਆਉਣ ਲਈ binne patr. ਠੀਕ ਹੈ, ਨੈਕਸਟ ਅਸੀਂ ਕੁਝ ਹੋਰ ਕਰਦੇ ਹਾਂ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ। Okay, bye.